ਭਾਦੋਂ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਪਿੰਡ ਦੁੱਨੇਕੇ ਵਿਖੇ ਆਪਣੀ ਗਲੀ ਵਿੱਚ ਬਾਈ ਜੀ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਦਿੱਲੀ ਵਾਲਿਆਂ ਦੇ ਪਲਾਟ ਵਿੱਚ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ। ਪ੍ਰੋਗਰਾਮ ਵਿੱਚ ਪਿੰਡ ਦੇ ਐਮਸੀ ਲਖਵੀਰ ਸਿੰਘ ਲੱਖਾ ਜੀ ਵੀ ਪਹੁੰਚੇ ਤੇ ਬੜੇ ਹੀ ਮਾਨ ਸਨਮਾਨ ਨਾਲ ਉਹਨਾਂ ਨੇ ਪ੍ਰੋਗਰਾਮ ਦਾ ਉਦਘਾਟਨ ਕੀਤਾ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰੇ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਚਲੋ ਲੈ, ਚਲੋ ਆ ਜਾ, ਆ ਵੀ ਆ।
ਲੀਡਰ ਤੂੰ ਆ।
ਆਓ ਬਾਈ ਜੀ, ਆਓ। ਆਓ, ਨਹੀਂ ਨਹੀਂ, ਸਾਰੇ ਲੈ ਸਾਰੇ। ਆ ਫੜ
ਫੜ ਫੜ ਫੜ ਫੜ।
ਨਹੀਂ ਯਾਰ, ਫੜ ਲੈ।
ਹੋਰ ਕੈਂਚੀ ਕਰ।
ਆਹ ਨਹੀਂ, ਠੀਕ ਆ। ਲਓ ਜੀ।
ਹਾਂ,
ਆ ਜਾ ਬਾਈ, ਆ ਜਾਓ, ਨੇੜੇ ਆ ਜਾਓ।
ਚਲੋ ਜੀ, ਸਾਰੇ ਜਣੇ ਆਸ਼ੀਰਵਾਦ ਦਿਓ ਵੀ ਹਰ ਸਾਲ ਪ੍ਰੋਗਰਾਮ ਕਰਦੇ ਰਹੀਏ। ਹਾਂਜੀ, ਐਰਕੀ ਛੋਟਾ, ਅਗਲੀ ਵਾਰ ਵੱਡਾ ਕਰੀਏ।
ਨਹੀਂ ਨਹੀਂ, ਬਹੁਤ ਵਧੀਆ। ਮੈਂ ਤਾਂ ਬਾਈ ਆਖੀ ਅੱਗੇ ਨਾ।
ਅੰਬੀ ਦਾ ਬੂਟਾ ਵੀਰੇ ਬਹਿ, ਅੰਬੀ ਦਾ ਬੂਟਾ, ਅੰਬੀਆਂ ਪੂਰ ਪਿਆ ਵਸਦਾ
ਤੇ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹੁਣ ਬਣ ਕੇ ਨੀ ਮੈਂ ਨੱਚਣਾ ਪਟੋਲੇ। ਇਹ ਗੋਡਿਆਂ ਤੋਂ ਮੋਟੀ ਨੀ ਇਹਨੇ ਕੀ ਨੱਚਣਾ, ਇਹ ਗੋਡਿਆਂ ਤੋਂ ਮੋਟੀ ਨੀ ਇਹਨੇ ਕੀ ਨੱਚਣਾ, ਇਹ ਗੋਡਿਆਂ ਦਾ ਪੀਤਾ ਨੀ ਇਹਨੇ।
ਕੀ ਨੱਚਣਾ, ਬੱਕਰੀ ਦਾ ਕੀਰਤਨੀਏ ਨੇ ਕੀ ਨੱਚਣਾ। ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚਦੀ ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚਦੀ ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ।
ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ।
ਸਾਉਣ ਦੇ ਮਹੀਨੇ ਜੀ ਨਾ ਕਰੇ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ
ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ। ਆਪਾਂ ਦੋਵੇਂ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਵੇਂ ਨੱਚੀਏ ਨਨਾਣ ਤੇ ਭਰਜਾਈ।
ਸ਼ਾਮਾਂ ਵੇਚ ਕੇ ਕਰਾ ਲੈ ਛੱਲੇ ਭਾਬੀਏ, ਅੱਡੀ ਮਾਰ ਕੇ ਕਰਾ
ਦੇ ਬੱਲੇ ਬੱਲੇ ਭਾਬੀਏ, ਅੱਡੀ ਮਾਰ ਕੇ ਕਰਾ ਦੇ ਬੱਲੇ ਬੱਲੇ ਭਾਬੀਏ, ਅੱਡੀ ਮਾਰ ਕੇ ਕਰਾ ਦੇ ਬੱਲੇ ਬੱਲੇ ਭਾਬੀਏ। ਪਾਬੋ ਨੇ ਫੁਲਕਾਰੀ ਨੀ ਜਗਜੀ ਪਾਬੋ, ਲਗੇ ਵੀਰ ਤੋਂ ਪਿਆਰੀ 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 ਨੀ ਜਗਜੀ।
ਅਸਾਂ ਤਾਂ ਮਾਹੀਆ ਦਰਦ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਜਤਾਉਣਾ। ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕ ਨਾਲੇ ਆਉਣਾ। ਬਈ ਰੱਖਣਾ ਤਾਂ ਤੇਰੀ ਮਰਜ਼ੀ,
ਪੇਕੇ ਜਾ ਕੇ ਮਾੜਕ ਨਾਲੇ ਆਉਣਾ। ਵੀ ਰੱਖਣਾ।
ਸਾਰੇ ਤਾਂ ਭਾਂਡੇ ਮੇਰੇ ਪੇਕਿਆਂ ਤੋਂ ਆਏ, ਇੱਕੋ ਬਾਟੀ ਤੇਰੇ ਘਰ ਦੀ ਨੀ, ਜਦੋਂ ਲੜਦੀ ਤੇ ਘਰ ਘਰ ਗੱਲਾਂ ਕਰਦੀ ਨੀ,
ਜਦੋਂ ਲੜਦੀ ਤੇ ਘਰ ਘਰ ਗੱਲਾਂ ਕਰਦੀ,
ਜਦੋਂ ਲੜਦੀ ਤੇ ਗੱਲਾਂ ਕਰਦੀ ਨੀ।
ਸੱਸਾਂ ਹੁੰਦੀਆਂ
ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਕੰਨ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਨਾਲੇ ਸੱਸਾਂ ਪੁੱਤ ਦਿੰਦੀਆਂ।
ਕਾਹੇ ਨੂੰ ਪਾਈਆਂ ਬੈਠਕਾਂ, ਕਾਹੇ ਰੱਖਿਆ ਸੀ ਵਿਹੜਾ, ਨੌਕਰਾ ਕਾਹੇ ਰੱਖਿਆ ਸੀ ਵਿਹੜਾ। ਵਸਣੇ ਨੂੰ ਪਾਈਆਂ ਬੈਠਕਾਂ, ਤੇਰੇ ਕੱਤਣੇ ਨੂੰ ਵਿਹੜਾ।
ਗੋਰੀਏ ਤੇਰੇ ਕਤਣੇ ਨੂੰ ਵੇੜਾ।
ਨੌਕਰੀ ਜੀ ਇੱਥੇ ਵਸੂ ਜੋ ਕਿਹੜਾ।
ਆਪ ਤਾਂ ਚੱਲਿਆ ਨੌਕਰੀ ਇੱਥੇ ਵਸੂਗਾ ਕਿਹੜਾ, ਨੌਕਰਾ ਇੱਥੇ ਵਸੂਗਾ ਕਿਹੜਾ।
ਆਇਆ ਨੀ ਲੈ ਤੇ ਤੀਆਂ ਦਾ ਸੰਧਾਰਾ, ਮੇਰਾ ਵੀਰ ਆਇਆ ਨੀ ਲੈ ਤੇ ਤੀਆਂ।
ਸੋਹਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀਆਂ ਕਰੇ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ,
ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ। ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ।
ਭੂਆ ਰੱਖ ਲਈ ਫੁੱਫੜ ਲੈ ਗਏ ਚੋਰ, ਭੂਆ ਰੱਖ ਲਈ ਫੁੱਫੜ ਲੈ ਗਏ ਚੋਰ। ਭੂਆ ਤਾਂ ਸਾਡੀ ਆਪਣੀ, ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ।
ਪੰਜ ਕੱਟ ਪੱਚੀਆਂ ਵੰਗਾਂ ਮੈਂ
ਚੜਾਉਣੀ ਆਂ, ਪੰਜ ਕੱਟ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆਂ। ਪਿਛਲੀ ਚੂੜੀ ਚੁੱਭਦੀ ਆ, ਬੀਬੀ ਨਣਦੇ ਤੇਰੀ ਬੁੱਧਦੀ ਆ, ਬੀਬੀ ਨਣਦੇ ਤੇਰੀ ਬੁੱਧਦੀ ਆ, ਬੀਬੀ ਨਣਦੇ ਤੇਰੀ ਬੁੱਧਦੀ ਆ। ਸੋਹਣ ਵੀਰ ਇਕੱਠੀਆਂ ਤਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀਆਂ ਤਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੋਹਣ ਵੀਰ ਇਕੱਠੀਆਂ ਤਰੇ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਥਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਥਾਲੀ ਮੋੜ ਵੇ। ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਧਰ ਕੇ, ਕਦੇ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਧਰ ਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਧਰ ਕੇ। ਨਾ ਮੈਂ ਮੂੰਹ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਮੂੰਹ ਕਰਨੀ, ਨਾ ਮੈਂ ਹਾਂ ਕਰਨੀ। ਦੇੜਾ ਦੇ ਦੂੰਗੀ ਪਰ ਲੰਮੀ ਨਹੀਂ ਓ ਬਾਂਹ ਧਰਨੀ, ਦੇੜਾ ਦੇ ਦੂੰਗੀ ਮੈਂ ਲੰਮੀ ਨਹੀਂ ਓ ਬਾਂਹ
ਨੀ ਮੈਂ ਨੱਚ ਨੱਚ ਪੱਟਦੀ ਆਂ ਵੇਲਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ। ਚਿੱਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ। ਚਿੱਕੇ ਚਰਖਾ ਸੋਹਣੀਏ ਤੇਰਾ। ਸਾਰੀ ਰਾਤ ਕੱਟਿਆ ਕਰੂੰ, ਕੱਟਿਆ ਕਰੂੰ ਤੇਰੀ ਰੂਹ, ਸਾਰੀ ਰਾਤ ਕੱਟਿਆ ਕਰੂੰ, ਕੱਟਿਆ ਕਰੂੰ ਤੇਰੀ ਰੂਹ, ਸਾਰੀ ਰਾਤ ਕੱਟਿਆ ਕਰੂੰ, ਕੱਟਿਆ ਕਰੂੰ ਤੇਰੀ ਰੂਹ, ਸਾਰੀ ਰਾਤ ਕੱਟਿਆ ਕਰੂੰ, ਕੱਟਿਆ ਕਰੂੰ ਤੇਰੀ ਰੂਹ।